ਦੋ ਨੌਜਵਾਨ ਦੇਖ ਸਕਦੇ ਹੋ ਜਿਹੜੇ ਬਾਈ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਦੇਖ ਸਕਦੇ ਹੋ ਪੂਰਾ ਜਿਹੜਾ ਰੋਡ ਹੈ ਸਾਫ਼ ਕਰ ਰਹੇ ਨੇ, ਸਾਰੀ ਸਾਫ਼ ਸਫਾਈ ਵੀ ਕਰ ਰਹੇ ਨੇ, ਕਿਉਂਕਿ ਕੱਲ ਨੂੰ ਇਹ ਨਾ ਕੋਈ ਕਹਿ ਦੇ ਕਿ ਹਾਂ ਭਾਈ ਕਿਸਾਨ ਇੱਥੇ ਬੈਠੇ ਸੀ, ਪੰਜਾਬੀ ਬੈਠੇ ਸੀ ਤੇ ਇੱਥੇ ਜਿਹੜਾ ਉਹ ਦੇਖ ਸਕਦੇ ਹੋ ਤੁਸੀਂ ਗੰਦ ਪਾ ਕੇ ਤੁਰ ਗਏ।
ਕੋਈ ਕੱਲ੍ਹ ਨੂੰ ਇਹ ਗੱਲ ਨਾ ਕਹੇ ਵੀ ਸਿੱਖ ਇਕੱਲਾ ਉਰੇ ਧਰਨੇ ਰੋਡਾਂ ਪਰ ਲਾਣੇ ਹੀ ਜਾਣਦੇ। ਅਸੀਂ ਇਹਨਾਂ ਨੂੰ ਘਰ ਬਣਾ ਕੇ ਆਪਣੀ ਪੂਰੀ ਜਾਣੀ ਕਿ ਸਫਾਈ ਕਰਦੇ ਹੈ, ਜ਼ਿੰਮੇਵਾਰੀ ਸਮਝਦੇ ਹੈ। ਰਾਤ ਨੂੰ ਜਿੱਦਾਂ ਹੁਣ ਸਟੇਜ ਦੀ ਸਮਾਪਤੀ ਹੋ ਗਈ ਪਹਿਲੇ ਦਿਨ 'ਤੇ ਹੀ, ਪਹਿਲੇ ਦਿਨ ਮੈਂ ਇਕੱਲਾ ਕਰਨ ਲੱਗਿਆ ਤਾ, ਦੂਜੇ ਦਿਨ ਵੀਰ ਆ ਕੇ ਲੱਗ ਗਏ, ਅੱਜ ਇਹ ਵੀਰ ਆ ਕੇ ਨਾਲ ਲੱਗ ਗਏ। ਕਈ ਬੰਦੇ ਸੋਚਦੇ ਯਾਰ ਲੈ ਇੱਥੇ ਅਸੀਂ ਮੀਡੀਆ ਤੇ ਮੀਡੀਆ 'ਚ ਕੋਈ ਦੇਖੂਗਾ ਵੀ ਅਸੀਂ ਝਾੜੂ ਮਾਰਦੇ। ਇਹ ਸਾਡੀ ਸਰਕਾਰ ਨਾਲ ਟੱਕਰ ਹੈ, ਇਹਦੇ ਵਿੱਚ ਸਾਡੀ ਕੋਈ ਬੇਨਤੀ ਨਹੀਂ, ਉਹ ਬੇਇੱਜ਼ਤੀ ਨਹੀਂ ਹੈਗੀ, ਇਹ ਸਾਡਾ ਆਪਣਾ ਫਰਜ਼ ਹੈ, ਅਸੀਂ ਕਰਨਾ ਹੈ, ਨਿਭਾਉਣਾ ਹੈ।
ਦੀ ਗੱਲ
ਭਾਈ ਕੋਈ ਨਹੀਂ ਕਰਨੀ ਚਾਹੁੰਦਾ, ਬੇਇੱਜ਼ਤੀ ਸਮਝਦਾ ਅਗਲਾ। ਉੱਦਾਂ ਜਾਣੀ ਕਿ ਸਟੇਜ 'ਤੇ ਸਾਰੇ ਕਹਿੰਦੇ ਆ ਵੀ ਅਸੀਂ ਆਗੂ ਬਣ ਕੇ ਬਹਿ ਜਾਈਏ, ਕੋਈ ਵੀ ਬੰਦਾ ਹੈ। ਵੀ ਇਹ ਵੀ ਲੋੜ ਹੈ ਜੀ, ਇੱਥੇ ਰੋਜ਼ ਅਸੀਂ ਬੈਠਦੇ ਆ, ਦਿਨ ਵਿੱਚ ਸਟੇਜ ਲੱਗਦੀ ਤੇ ਬਾਣੀ ਵੀ ਪੜ੍ਹੀ ਜਾਂਦੀ, ਮਹਾਰਾਜ ਦੀ ਸਾਫ਼ ਸਫਾਈ ਜ਼ਰੂਰੀ ਹੈ। ਵੀ ਜਾਣੀ ਕਿ ਜਿੱਦਾਂ ਅਸੀਂ ਘਰ 'ਚ ਵੀ ਕਹੀ ਚੱਕ ਲਈ, ਮੋਢੇ 'ਤੇ ਦਾਤੀ ਚੱਕ ਲਈ ਪੱਠੇ ਵੱਢਣੇ ਨੂੰ, ਸਾਰਾ ਕੰਮ ਘਰ ਦਾ ਵੀ ਕਰੀਦਾ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ। ਇਹ ਸੰਘਰਸ਼ ਕਿਸੇ ਦਾ ਬੇਗਾਨਾ ਨਹੀਂ, ਇਹ ਸਾਡਾ ਆਪਣਾ ਹੈ, ਇਹ ਇਕੱਲੇ ਆਗੂਆਂ ਦਾ ਨਹੀਂ ਹੈਗਾ, ਇਹ ਆਮ ਕਿਸਾਨਾਂ ਦਾ ਹੈ। ਇੱਥੇ ਇੱਥੇ ਸਟੇਜ ਲੱਗਦੀ, ਇੱਥੇ ਇੱਥੇ ਹੀ ਐਵੇਂ।
ਤੱਕ ਮੰਨ ਲਓ ਸਟੇਜ ਤੋਂ ਲੈ ਕੇ ਆਏ ਨਾ ਏਰੀਆ ਸਾਰਾ ਤੁਸੀਂ ਕਰੋਗੇ।
ਹਾਂਜੀ, ਉਹ ਜਿੱਥੇ ਗੱਡੀਆਂ ਲੱਗੀਆਂ ਛਤਰੀ ਜੀ ਵਾਲੀਆਂ ਮੀਡੀਆ ਦੀਆਂ, ਉੱਥੇ ਤੱਕ ਕਰਨੀ ਸਫਾਈ।
ਤਾਂ ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਹਾਂ, ਦੇਖ ਸਕਦੇ ਹੋ ਕਿਸਾਨ ਵੱਡੀ ਗਿਣਤੀ ਦੇ ਵਿੱਚ ਹਜੇ ਪੂਰੇ ਕਾਇਮ ਨੇ। ਪੰਜਵਾਂ ਅੱਜ ਦਿਨ ਚੱਲ ਰਿਹਾ ਹੈ। ਤਾਂ ਦੱਸ ਦਈਏ ਕਿ ਸਾਰਿਆਂ ਦੀ ਨਿਗਾਹ ਟਿਕੀਆਂ ਹੋਈਆਂ ਨੇ ਕੱਲ ਵਾਲੀ ਮੀਟਿੰਗ ਦੇ ਉੱਪਰ, ਤੇ ਤਸਵੀਰਾਂ ਤੁਹਾਨੂੰ ਲਗਾਤਾਰ ਸ਼ੰਭੂ ਬਾਰਡਰ ਦੀਆਂ ਦਿਖਾ ਰਿਹਾ, ਜੋ ਜੋ ਸ਼ੰਭੂ ਬਾਰਡਰ ਦੇ ਉੱਪਰ ਹੋ ਰਿਹਾ। ਦੇਖ ਸਕਦੇ ਹੋ ਤੁਸੀਂ ਕੱਲੇ ਕੱਲੀ ਚੀਜ਼ ਦੇਖੀ, ਕੋਈ ਲੰਗਰ ਲਾ ਰਿਹਾ, ਕੋਈ ਜੂਸ ਦਾ, ਕੋਈ ਫਰੂਟ ਦਾ, ਤੇ ਉੱਥੇ ਜਿਹੜਾ ਦੇਖ ਸਕਦੇ ਹੋ ਤੁਸੀਂ ਦੋ ਨੌਜਵਾਨ ਦੇਖ ਸਕਦੇ ਹੋ ਜਿਹੜੇ ਬਾਈ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਦੇਖ ਸਕਦੇ ਹੋ ਪੂਰਾ ਜਿਹੜਾ ਰੋਡ ਹੈ ਸਾਫ਼ ਕਰ ਰਹੇ ਨੇ, ਸਾਰੀ ਸਾਫ਼ ਸਫਾਈ ਵੀ ਕਰ ਰਹੇ ਨੇ, ਕਿਉਂਕਿ ਕੱਲ ਨੂੰ ਇਹ ਨਾ ਕੋਈ ਕਹਿ ਦੇ ਕਿ ਹਾਂ ਭਾਈ ਕਿਸਾਨ ਇੱਥੇ ਬੈਠੇ ਸੀ, ਪੰਜਾਬੀ ਬੈਠੇ ਸੀ ਤੇ ਇੱਥੇ ਜਿਹੜਾ ਉਹ ਦੇਖ ਸਕਦੇ ਹੋ ਤੁਸੀਂ ਗੰਦ ਪਾ ਕੇ ਤੁਰ ਗਏ, ਪਰ ਜਿਹੜਾ ਨਾਲ ਨਾਲ ਜੇ ਇੱਥੇ ਬੈਠ ਕੇ ਲੰਗਰ ਛਕ ਰਹੇ ਨੇ ਤਾਂ ਉਹ ਨਾਲ ਨਾਲ ਉਸ ਨੂੰ ਸਾਫ਼ ਵੀ ਕਰ ਰਹੇ ਨੇ। ਤਾਂ ਬਾਹਰ ਗੱਲਬਾਤ ਵੀ ਕਰਦੇ ਹਾਂ। ਬਾਈ ਕੀ ਨਾਮ ਆ ਤੁਹਾਡਾ, ਕਿੱਥੋਂ ਆਏ ਜੀ?
ਮੇਰਾ ਨਾਮ ਸੁਖਪਾਲ ਸਿੰਘ ਸੁੱਖਾ ਹੈ ਜੀ, ਕੀਰਤਪੁਰ ਸਾਹਿਬ ਕੋਲ ਸ਼ਾਹਪੁਰ ਵੇਲਾ ਪਿੰਡ ਹੈ ਜੀ।
ਅੱਛਾ ਜੀ,
ਹਾਂਜੀ, ਪਹਿਲਾਂ ਵੀ ਕਿਸਾਨੀ ਸੰਘਰਸ਼ ਤੇਰਾਂ ਮਹੀਨੇ ਜਦ ਕਾਲੇ ਕਾਨੂੰਨ ਜਿਹੜੇ ਤਿੰਨ ਲਿਆਂਦੇ ਤੇ ਸਰਕਾਰ ਨੇ, ਉਹਨੂੰ ਰੱਦ ਕਰਾਉਣ ਵਾਸਤੇ ਇੱਥੇ ਲਗਾਤਾਰ ਰਹੇ।
delhi. ਹੂੰ
ਤਾਂ ਹੁਣ ਫੇਰ ਕਿਸਾਨਾਂ ਨਾਲ ਛੇੜਛਾੜ ਕੀਤੀ, ਜਿਹੜੀ ਜ਼ਬਾਨ ਮੋਦੀ ਸਰਕਾਰ ਨੇ ਕੀਤੀ ਸੀ ਉਹ ਤੇ ਸਰਕਾਰ ਭੱਜ ਰਹੀ ਹੈ।
ਹੂੰ
ਐਡੀ ਬੜੇ ਅਹੁਦੇ 'ਤੇ ਬੈਠ ਕੇ ਪ੍ਰਧਾਨ ਮੰਤਰੀ ਨੂੰ ਇਹੋ ਜਿਹੀਆਂ ਨੀਚ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜ਼ਬਾਨ 'ਤੇ ਮੁੱਕਰਨਾ ਨਾਲੇ ਮਰਨਾ ਇੱਕ ਬਰਾਬਰ ਹੁੰਦਾ।
ਮੈਂ ਕਹੂੰਗਾ ਜੀ ਨਾਲ ਨਾਲ ਦਿਖਾਈ ਵੀ ਜਾਓ, ਜਿਸ ਹਿਸਾਬ ਦੇ ਨਾਲ ਦੇਖ ਸਕਦੇ ਹੋ ਕਿਵੇਂ ਸੇਵਾ ਭਾਵਨਾ ਜਿਹੜੀ, ਮੈਂ ਉਹੀ ਗੱਲ ਕਰਦਾ ਮੈਂ ਕਿਹਾ ਸਾਰਾ ਕੁਝ ਸਾਫ਼ ਸਫਾਈ ਹੋ ਰਹੀ ਆ ਨਾਲ ਨਾਲ, ਕਿਉਂਕਿ ਜੇ ਇੱਕ ਪਾਸੇ ਲੰਗਰ ਛਕ ਰਹੇ ਹਾਂ ਅਸੀਂ, ਜੇ ਇੱਕ ਪਾਸੇ ਅਸੀਂ ਇੱਥੇ ਬੈਠੇ ਹਾਂ, ਤਾਂ ਕੱਲ੍ਹ ਨੂੰ ਕੋਈ government ਪ੍ਰਾਪਰਟੀ ਨੂੰ ਮਿਸਯੂਜ਼ ਜਾਂ ਕੁਝ ਵੀ ਕਰਨ ਦਾ ਕੋਈ ਕੇਸ ਨਾ ਇਹ ਝੂਠ ਬਣਾ ਦਿੰਦੇ ਨੇ, ਉਹ ਨਾ ਕਿਤੇ ਹੋ ਜੇ।
ਹਾਂਜੀ, ਕੋਈ ਕੱਲ੍ਹ ਨੂੰ ਇਹ ਗੱਲ ਨਾ ਕਹੇ ਵੀ ਸਿੱਖ ਇਕੱਲਾ ਉਰੇ ਧਰਨੇ ਰੋਡਾਂ ਪਰ ਲਾਣੇ ਹੀ ਜਾਣਦੇ। ਅਸੀਂ ਇਹਨਾਂ ਨੂੰ ਘਰ ਬਣਾ ਕੇ ਆਪਣੀ ਪੂਰੀ ਜਾਣੀ ਕਿ ਸਫਾਈ ਕਰਦੇ ਹੈ, ਜ਼ਿੰਮੇਵਾਰੀ ਸਮਝਦੇ ਹੈ। ਜਿੱਦਾਂ ਵੀ ਇਹ ਮੋਰਚਾ ਹੈ, ਚਾਹੇ ਆਗੂ ਸਾਡੇ ਕਿਹੜਾ ਆਪਣੇ ਕੋਈ ਖਾਸ ਹੈ ਜਾਂ ਕਿੱਦਾਂ ਭਾਈ ਭਰਾ ਹੈ, ਪਰ ਸਾਡੇ ਉਹ ਆਗੂ ਹੈ, ਜੋ ਸਾਨੂੰ ਹੁਕਮ ਦੇਣਗੇ ਮਾਂ ਪਿਓ ਵਾਂਗੂ ਅਸੀਂ ਉਹਨਾਂ ਦਾ ਪੂਰਾ ਮੰਨਦੇ ਹੈ।
ਇਸੇ ਕਰਕੇ ਆਹ ਸਫਾਈ ਅਸੀਂ ਆਪਣੇ ਧਿਆਨ ਵਿੱਚ ਜਿਹੜੀ ਸਾਨੂੰ ਦਿਖਦਾ ਵੀ ਕਮੀ ਆ, ਉਹਨੂੰ ਅਸੀਂ ਦੂਰ ਕਰਦੇ।
ਤੁਸੀਂ ਆਪਣੇ ਆਪ ਲੱਗ ਜਾਂਦੇ ਹੋ ਬਾਈ ਜੋ ਤੁਹਾਨੂੰ ਪਤਾ ਲੱਗ ਜਾਂਦਾ, ਮਤਲਬ ਕਿ ਕੋਈ ਟਾਈਮ ਰੱਖਿਆ ਵੀ ਇੰਨੇ ਵਜੇ ਤੋਂ ਬਾਅਦ ਕਰਨੀ ਹੈ?
ਹਾਂਜੀ, ਪਹਿਲੇ ਨਹੀਂ ਜੀ, ਦਿਨ ਵਿੱਚ ਤਾਂ ਕਰ ਨਹੀਂ ਸਕਦੇ, ਸੰਗਤ ਗੁੱਸਾ ਕਰਦੀ ਜਿੱਦਾਂ ਧੂੜ ਪੈਂਦੀ, ਲੰਗਰ ਚੱਲਦੇ। ਰਾਤ ਨੂੰ ਜਿੱਦਾਂ ਹੁਣ ਸਟੇਜ ਦੀ ਸਮਾਪਤੀ ਹੋ ਗਈ ਪਹਿਲੇ ਦਿਨ ਤੇ ਹੀ, ਪਹਿਲੇ ਦਿਨ ਮੈਂ ਇਕੱਲਾ ਕਰਨ ਲੱਗਿਆ ਤਾ, ਦੂਜੇ ਦਿਨ ਵੀਰ ਆ ਕੇ ਲੱਗ ਗਏ, ਅੱਜ ਇਹ ਵੀਰ ਆ ਕੇ ਨਾਲ ਲੱਗ ਗਏ ਤਾਂ।
ਤੁਸੀਂ ਮੰਨ ਲਓ ਸ਼ੁਰੂਆਤ ਕੀਤੀ, ਫਿਰ ਨਾਲ ਹਰੇਕ ਕੋਈ ਨਾ ਕੋਈ ਦੇਖ ਕੇ ਚਲੋ ਵੀ ਆਪਾਂ ਵੀ,
ਹਾਂਜੀ ਹਾਂਜੀ, ਵੀ ਇਹ ਵੀ ਲੋੜ ਹੈ ਜੀ, ਇੱਥੇ ਰੋਜ਼ ਅਸੀਂ ਬੈਠਦੇ ਆ, ਦਿਨ ਵਿੱਚ ਸਟੇਜ ਲੱਗਦੀ, ਫਿਰ ਬਾਣੀ ਵੀ ਪੜ੍ਹੀ ਜਾਂਦੀ, ਮਹਾਰਾਜ ਦੀ ਸਾਫ਼ ਸਫਾਈ ਜ਼ਰੂਰੀ ਹੈ ਜੀ।
ਕਿਉਂਕਿ ਸਵੇਰੇ ਵੀ ਪਾਠ ਹੁੰਦਾ, ਰਾਤ ਨੂੰ ਵੀ ਜਿਹੜਾ ਰਹਿਰਾਸ ਸਾਹਿਬ ਦਾ ਪਾਠ ਹੁੰਦਾ।
ਹਾਂਜੀ, ਉਹਦੇ ਕਰਕੇ ਫਿਰ ਜ਼ਰੂਰੀ ਧਿਆਨ ਰੱਖਣਾ ਪੈਂਦਾ ਜੀ ਸਫਾਈ ਦਾ, ਵੀ ਕੋਈ ਜਾਣੀ ਕਿ ਹੋਰ ਸੰਗਤ ਨੂੰ ਵੀ ਕਰਨਾ ਚਾਹੀਦਾ, ਜਿੱਥੇ ਜਿੱਥੇ ਕਿਸੇ ਦੀਆਂ ਟਰਾਲੀਆਂ ਏ, ਸਾਰਿਆਂ ਨੂੰ ਆਪਣੀ ਸਫਾਈ ਕਰਨੀ ਚਾਹੀਦੀ।
ਨਹੀਂ, ਬਿਲਕੁਲ ਬਹੁਤ ਵਧੀਆ ਗੱਲ ਹੈ। ਅਸੀਂ ਵੀ ਜਿਹੜਾ ਆਪਣੇ ਚੈਨਲ ਰਾਹੀਂ ਜ਼ਰੂਰ ਕਹਾਂਗੇ ਕਿ ਸਾਰਿਆਂ ਨੂੰ ਚਾਹੀਦਾ ਕਿ ਜਿੱਥੇ ਘੱਟੋ ਘੱਟ ਜਿੱਥੇ ਤੁਸੀਂ ਬੈਠੇ ਹੋ, ਜਿੱਥੇ ਤੁਹਾਡੀ ਟਰਾਲੀ ਹੈਗੀ ਹੈ, ਉੱਥੇ ਨਾਲ ਨਾਲ ਜ਼ਰੂਰ ਜਿਹੜਾ ਮਾੜਾ ਮੋਟਾ ਸਾਫ਼ ਕਰ ਦਿਆ ਕਰੋ, ਕਿਉਂਕਿ ਆਹ ਵੀਰ ਹੋਣੀ ਦੇਖ ਸਕਦੇ ਹੋ ਕਿੰਨਾ ਸੋਹਣਾ ਕੰਮ ਕਰ ਰਹੇ ਨੇ। ਇਹ ਵੀਰ ਕੀਰਤਪੁਰ ਸਾਹਿਬ ਦੇ ਨੇੜੇ ਪਿੰਡ ਹੈ, ਉੱਥੋਂ ਆਏ ਨੇ ਤੇ ਨਾਲ ਨਾਲ ਜਿਹੜਾ ਸਾਫ਼ ਸਫਾਈ ਵੀ ਕਰ ਰਹੇ, ਕਿਉਂਕਿ ਬਹੁਤ ਜ਼ਿਆਦਾ ਖਿਲਾਰਾ ਪੈ ਜਾਂਦਾ ਜਿਸ ਹਿਸਾਬ ਦੇ ਨਾਲ ਜਦੋਂ ਸੰਗਤ ਇੱਥੇ ਬਹਿੰਦੀ ਆ, ਇਕੱਠ ਵੀ ਬਹੁਤ ਜ਼ਿਆਦਾ ਆ ਹਨਾ, ਤਾਂ ਹੋ ਜਾਂਦਾ।
ਹਾਂਜੀ।
ਪਰ ਜਿਸ ਹਿਸਾਬ ਨਾਲ ਤੁਸੀਂ ਇਹ ਸੇਵਾ ਭਾਵਨਾ ਕਰ ਰਹੇ ਹੋ, ਬਹੁਤ ਵਧੀਆ। ਮੰਨ ਲਓ ਤੁਹਾਡੇ ਕਿਵੇਂ ਮਨ 'ਚ ਆਇਆ ਵੀ ਚਲੋ, ਕਿਉਂਕਿ ਇੱਕ ਹੁੰਦਾ ਨਾ ਬੰਦੇ ਨੂੰ ਹੁੰਦਾ ਵੀ ਯਾਰ ਝਾੜੂ ਚੱਕਾਂ ਕੋਈ ਪਤਾ ਨਹੀਂ ਕੀ ਸਮਝੂਗਾ ਚੱਕ ਕੇ ਹਨਾ, ਪਰ ਜਦੋਂ ਜਮਾ ਪਹਿਲੇ ਦਿਨ ਤੁਸੀਂ ਸ਼ੁਰੂ ਕੀਤੀ ਉਦੋਂ ਕੀ ਮਨ 'ਚ ਚੱਲਦਾ ਸੀ?
ਇਹ ਜੀ ਪਹਿਲਾਂ ਜਦ ਅਸੀਂ ਕਿਸਾਨੀ andolan ਲੜਿਆ, ਉਸ ਵੇਲੇ ਹੀ ਮੈਂ ਪਿੰਡ 'ਚੋਂ ਆਪਣੇ 'ਚੋਂ ਇਕੱਲਾ ਹੀ ਆਇਆ ਤਾ। ਪਰ ਕਈ ਲੋਕ ਕਹਿੰਦੇ ਤੇ ਲੈ ਮੂਰਖ ਹੈ, ਵਿਹਲਾ ਹੈ, ਉੱਥੇ ਬੈਠਦਾ। ਮੇਰੇ ਕੋਲ ਜ਼ਮੀਨ ਜਾਇਦਾਦ ਹੈ, ਸਭ ਕੁਛ ਹੈ, ਟਰੈਕਟਰ ਹੈ, ਡੰਗਰ ਪਸ਼ੂ ਹੈ, ਸਾਰਾ ਕੁਛ ਘਰੇ ਆਪਣੇ ਜੁਗਾੜ ਹੈਗਾ, ਖਾਣ ਪੀਣ ਜੋਗਾ ਗੁੜ ਵੀ ਅਸੀਂ ਬਣਾਉਂਦੇ ਹੈ।
ਹੂੰ।
ਤਾਂ ਇਹ ਹੈ ਵੀ ਜਾਣੀ ਕਿ ਜਿੱਦਾਂ ਅਸੀਂ ਘਰ 'ਚ ਵੀ ਕਹੀ ਚੱਕ ਲਈ, ਮੋਢੇ 'ਤੇ ਦਾਤੀ ਚੱਕ ਲਈ ਪੱਠੇ ਵੱਢਣੇ ਨੂੰ, ਸਾਰਾ ਕੰਮ ਘਰ ਦਾ ਵੀ ਕਰੀਦਾ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ। ਇਹ ਸੰਘਰਸ਼ ਕਿਸੇ ਦਾ ਬੇਗਾਨਾ ਨਹੀਂ, ਇਹ ਸਾਡਾ ਆਪਣਾ ਹੈ। ਇਹ ਇਕੱਲੇ ਆਗੂਆਂ ਦਾ ਨਹੀਂ ਹੈਗਾ, ਇਹ ਆਮ ਕਿਸਾਨਾਂ ਦਾ ਏ। ਇਹਦੇ ਵਿੱਚ ਕੋਈ ਕਿਸਾਨਾਂ ਦੀ।
ਅੱਛਾ, ਰੋਜ਼ ਬਾਈ ਸ਼ਾਮ ਨੂੰ ਲਾਉਣੇ ਕੋ ਸਵੇਰੇ ਵੀ?
ਸ਼ਾਮ ਟਾਈਮ ਕਰ ਦਈਦਾ ਜੀ, ਸਵੇਰੇ ਫਿਰ ਰੋਜ਼ ਹੀ।
ਰੋਜ਼?
ਹਾਂਜੀ, ਜਿੱਥੇ ਇੱਥੇ ਸਟੇਜ ਲੱਗਦੀ ਇੱਥੇ ਇੱਥੇ ਹੀ ਐਵੇਂ ਕੋਈ।
ਹੁਣੀ ਕਿਸ ਤੱਕ ਮੰਨ ਲਓ ਸਟੇਜ ਤੋਂ ਲੈ ਕੇ ਆਏ ਨਾ ਏਰੀਆ ਸਾਰਾ ਤੁਸੀਂ ਕਰੋਗੇ?
ਹਾਂਜੀ, ਉਹ ਜਿੱਥੇ ਗੱਡੀਆਂ ਲੱਗੀਆਂ ਛਤਰੀ ਜੀ ਵਾਲੀਆਂ ਮੀਡੀਆ ਦੀਆਂ, ਉੱਥੇ ਤੱਕ ਕਰਨੀ ਸਫਾਈ। ਇੱਧਰ ਗਾਂਹ ਜਿੱਥੇ ਤਾਈਂ ਹੋ ਗਈ ਕਰ ਦੇਣੀ ਵੱਧ ਤੇ ਵੱਧ, ਜੇ ਕੋਈ ਨਾਲ ਨਾਲ ਲੱਗਿਆ ਤਾਂ ਇਕੱਲੇ ਆ ਬੋਰਡ ਤਾਈਂ ਕਰ ਦਈਦੀ ਤੀ।
ਅੱਛਾ, ਜੇ ਨਾਲ ਲੱਗ ਜਾਂਦੇ ਹੋਣਗੇ ਵੈਸੇ ਤਾਂ ਨਾਲ।
ਵੈਸੇ ਲੱਗ ਜਾਂਦੇ, ਕੱਲ੍ਹ ਵੀ ਦੋ ਸਿੰਘ ਆ ਗਏ ਤੇ ਅੱਜ ਦੋ ਸਿੰਘ ਚੱਕਣੇ ਵਾਲੇ ਵੀ ਆ ਗਏ, ਉਹ ਵੀ ਬੜੀ ਚੜ੍ਹਦੀ ਕਲਾ ਵਾਲੇ ਆ।
ਅੱਛਾ, ਬਾਅਦ ਚ ਕੂੜਾ ਮੰਨ ਲਓ ਦੋ ਸਿੰਘ ਆਏ ਕਹਿੰਦੇ ਕੂੜਾ ਚੱਕ ਕੇ ਵੀ ਸਿੱਟ ਦਿੰਦੇ ਇੱਧਰ।
ਹਾਂਜੀ, ਉਹ ਕਹਿੰਦੇ ਚੱਕ ਕੇ ਅਸੀਂ ਸੁੱਟ ਦਿੰਦੇ ਆ। ਉਹ ਭਾਜੀ ਹੁਣੀ ਚੱਲ ਗਏ ਪਰਾਂ, ਕਹਿੰਦੇ ਢੇਰੀਆਂ ਲਾਓ।
ਅੱਛਾ, ਇਹ ਵੈਸੇ ਬਹੁਤ ਸੋਹਣਾ ਮੈਸੇਜ ਹੈ ਕਿ ਇੱਕ ਨੂੰ ਚਲੋ ਸ਼ੁਰੂਆਤ ਕਰਨ ਦੀ ਲੋੜ ਹੁੰਦੀ ਹੈ, ਬਾਅਦ ਚੋਂ ਨਾਲ ਤਾਂ ਆਪਣੇ ਵਾਲੇ ਚਲੋ ਆਈ ਜਾਂਦੇ ਨੇ।
ਹਾਂਜੀ ਹਾਂਜੀ।
ਬਸ ਇਹੀ ਹੁੰਦਾ ਮਨ ਦੇ ਵਿੱਚ ਕਿ ਪਹਿਲਾਂ।
ਪਹਿਲਾਂ ਹੁੰਦੀ ਸੀ ਸੰਗ ਸ਼ਰਮ, ਹੁਣ ਜਿੱਦਾਂ ਕਈ ਬੰਦੇ ਸੋਚਦੇ ਯਾਰ ਲੈ ਇੱਥੇ ਅਸੀਂ ਮੀਡੀਆ ਤੇ ਮੀਡੀਆ 'ਚ ਕੋਈ ਦੇਖੂਗਾ ਵੀ ਅਸੀਂ ਝਾੜੂ ਮਾਰਦੇ। ਝਾੜੂ ਯਾਰ ਅਸੀਂ ਝਾੜੂ ਦੀ ਤਾਂ ਗੱਲ ਹੁੰਦੀ ਵੀ ਅਸੀਂ ਝਾੜੂ ਮਾਰਦੇ ਜੇ ਸਾਤੇ ਮਜਬੂਰੀ 'ਚ ਸਾਡੇ ਘਰ ਦੇ ਕੋਈ ਜ਼ਿਆਦਾ ਹਾਲਾਤ ਵਿਗੜ ਜਾਣ, ਅਸੀਂ ਕਿਸੇ ਦੇ ਪਿੰਡ 'ਚ ਕਿਸੇ ਦੇ ਡੰਗਰਾਂ ਕੂੜਾ ਡੰਗਰਾਂ ਦਾ ਕਰੀਏ, ਤਾਂ ਮੰਨ ਲਓ ਜਿਹਨੂੰ ਹਥਿਆਰੇ ਦੇ ਪੱਥਰ ਕਹਿੰਦੇ ਵੀ ਢੋਂਦੇ ਆ ਅਸੀਂ, ਉਹ ਵਕਤ ਪਏ ਤੇ ਢੋਣੇ। ਇਹ ਸਾਡੀ ਸਰਕਾਰ ਨਾਲ ਟੱਕਰ ਹੈ, ਇਹਦੇ ਵਿੱਚ ਸਾਡੀ ਕੋਈ ਬੇਨਤੀ ਨਹੀਂ, ਉਹ ਬੇਇੱਜ਼ਤੀ ਨਹੀਂ ਹੈਗੀ, ਇਹ ਸਾਡਾ ਆਪਣਾ ਫਰਜ਼ ਹੈ, ਅਸੀਂ ਕਰਨਾ ਹੈ, ਨਿਭਾਉਣਾ ਹੈ। ਕੋਈ ਬੇਇੱਜ਼ਤੀ ਸਮਝੇ ਚਾਹੇ ਕੋਈ ਕਿੱਦਾਂ ਵੀ ਸਮਝੇ ਜੀ।
ਨਹੀਂ ਨਹੀਂ, ਬਹੁਤ ਸੋਹਣਾ ਬਈ ਇਹ ਕੰਮ ਵੀ, ਇਹ ਵੀ ਵਧੀਆ ਗੱਲ ਹੈ ਸਫਾਈ ਤੁਸੀਂ ਕਰ ਰਹੇ ਹੋ, ਕਿਉਂਕਿ ਖਾ ਪੀ ਕੇ ਜਿਹੜਾ ਕੂੜਾ ਕੜਾ ਤਾਂ ਹਰੇਕ ਕੋਈ ਸਿੱਟ ਦਿੰਦਾ, ਲੇਕਿਨ ਉਹਨੂੰ ਸਾਫ਼ ਕਰਨਾ ਹੀ ਸਭ ਤੋਂ ਵੱਡੀ ਗੱਲ ਹੁੰਦੀ ਹੈ।
ਹਰੇਕ ਹੀ ਸੁੱਟ ਦਿੰਦਾ ਜੀ ਖਾ ਪੀ ਕੇ, ਸਾਫ਼ ਸਫਾਈ ਕੋਈ ਨਹੀਂ ਕਰਨੀ ਚਾਹੁੰਦਾ, ਬੇਇੱਜ਼ਤੀ ਸਮਝਦਾ ਅਗਲਾ।
ਉੱਦਾਂ ਜਾਣੀ ਕਿ ਸਟੇਜ ਤੇ ਸਾਰੇ ਕਹਿੰਦੇ ਆ ਵੀ ਅਸੀਂ ਆਗੂ ਬਣ ਕੇ ਵੇ ਜਾਈਏ, ਕੋਈ ਵੀ ਬੰਦਾ ਏ। ਜੇ ਹੁਣ ਸਾਰੇ ਅਸੀਂ ਸੋਚੀਏ ਆਗੂ ਬਣਨਾ, ਸਟੇਜ ਤੇ ਬੋਲਣਾ, ਇਦਾਂ ਨਹੀਂ ਹੁੰਦਾ। ਸੰਘਰਸ਼ ਐਡੇ ਐਡੇ ਬੜੇ, ਸਾਰੀਆਂ ਪੌੜੀਆਂ ਤੇ ਜਿੱਦਾਂ ਮਕਾਨ ਨੂੰ ਇੱਕ ਇੱਕ ਪੌੜੀ ਕਰਕੇ ਚੜ੍ਹਦੇ, ਹਰੇਕ ਤਰ੍ਹਾਂ ਦੇ ਵਰਕਰ ਚਾਹੀਦੇ, ਹਰੇਕ ਤਰ੍ਹਾਂ ਦੀ ਸੇਵਾ ਚਾਹੀਦੀ। ਜਿਹੜੀ ਅਸੀਂ ਕਰ ਲੈਣੀ ਉਹ ਪ੍ਰਧਾਨਾਂ ਨੇ ਨਹੀਂ ਕਰ ਲੈਣੀ, ਜਿਹੜੀ ਪ੍ਰਧਾਨਾਂ ਨੇ ਕਰ ਲੈਣੀ ਉਹ ਅਸੀਂ ਨਹੀਂ ਕਰਨੀ, ਕਿਸੇ ਨੇ ਨਹੀਂ ਕਰਨੀ।
ਤਾਂ ਅ, ਦੇਖ ਸਕਦੇ ਹੋ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਨੇ ਅ, ਸਾਰੇ ਇੱਥੇ ਕਿਸਾਨ ਜੋ ਆਏ ਨੇ ਤੇ ਬਹੁਤ ਸੋਹਣਾ ਮੈਸੇਜ ਇਸ ਬਾਈ ਨੇ ਦਿੱਤਾ ਹੈਗਾ। ਅ, ਕਹਿੰਦੇ ਰੋਜ਼ ਮੈਂ ਸੇਵਾ ਕਰਦਾਂਗਾ, ਜੇ ਕੋਈ ਕਈ ਵਾਰ ਨਾਲ ਆ ਕੇ ਹੈਲਪ ਵੀ ਕਰਾਉਂਦਾ, ਜਿਵੇਂ ਅੱਜ ਆ ਬਾਈ ਆਏ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਅ, ਸਫਾਈ ਇਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕੂੜਾ ਕਰਕਟ ਤਾਂ ਹਰੇਕ ਕੋਈ ਖੰਡਾਇਆ ਜਾਂਦਾ, ਪਰ ਉਸ ਨੂੰ ਸਾਫ਼ ਕਰਨਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਕੈਮਰਾ ਪਰਸਨ ਜੀਤ ਨਾਲ ਮਨਦੀਪ ਜੋਤ, ਸ਼ੰਭੂ ਬਾਰਡਰ।